ਕਰਤਾ 855 ਅਲਵਿਦਾ। ਓਕੇ ਬਾਈ, ਠੀਕ ਹੈ ਜੀ। ਲੋ ਜੀ ਬਾਈ, ਕਰਤੀ ਡਿਲੀਵਰੀ Swaraj 855 ਦੀ। ਮੁਬਾਰਕਾਂ ਬਹੁਤ ਬਹੁਤ ਸਾਰਿਆਂ ਨੂੰ ਸਾਡੇ ਵੱਲੋਂ ਜੀ। ਠੀਕ ਹੈ ਜੀ,
ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਮੁਬਾਰਕਾਂ ਬਾਈ ਟਰੈਕਟਰ ਦੀਆਂ ਜੀ।
ਮੁਬਾਰਕਾਂ ਜੀ, ਮੁਬਾਰਕਾਂ ਤੁਹਾਨੂੰ।
ਕਿਹੜੇ ਪਿੰਡ ਚੱਲਿਆ ਵੀਰੇ ਆਪਣਾ ਟਰੈਕਟਰ?
ਇਹ ਚੱਲਿਆ ਜੀ ਜਟਵਾੜਾ ਜੀ।
ਜਟਵਾੜਾ ਜੀ, ਠੀਕ ਆ, ਠੀਕ ਆ ਜੀ, ਠੀਕ ਆ। ਹੋਰ ਰਵਿੰਦਰ ਬਾਈ, ਕਿਆ ਹਾਲ ਹੈ ਜੀ?
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ।
ਕਿਹੜਾ ਦੇਤਾ ਬਾਈ, ਦੋ ਸਪੀਡਾਂ ਵਾਲਾ, ਤਿੰਨ ਵਾਲਾ?
3 speed 855 16 9 28 ਦੇ ਟਾਇਰਾਂ ਦੇ ਵਿੱਚ।
ਠੀਕ ਆ, ਠੀਕ ਆ, ਠੀਕ ਆ ਬਾਈ, ਓਕੇ।
ਹਾਂਜੀ ਹਾਂਜੀ।
ਚਲੋ ਬਾਈ, ਅੱਜ ਸਵਰਾਜ ਟਰੈਕਟਰ ਦਿੱਤਾ ਬਾਈ ਇਹਨਾਂ ਨੇ 15 ਸਪੀਡਾਂ ਵਾਲਾ, ਲੋ ਹਾਈ ਮੀਡੀਅਮ ਗੇਅਰ ਦੇ ਵਿੱਚ। ਠੀਕ ਹੈ ਜੀ, ਸਾਈਡ ਗੇਅਰ ਹੈ ਜੀ। ਇੱਧਰ ਇਹਦੇ ਲੋ ਹਾਈ ਮੀਡੀਅਮ ਆ, ਇੱਧਰ ਰਿਵਰਸ 1 2 3 4। ਠੀਕ ਹੈ ਜੀ। ਬਾਕੀ ਬਾਈ ਟਰੈਕਟਰ ਬਾਰੇ ਬਹੁਤ ਸਾਰੀ ਵੀਡੀਓ ਆਪਣੇ ਚੈਨਲ ਤੇ ਪੈ ਚੁੱਕੀਆਂ, ਦੱਸਿਆ ਵਾ ਆਪਾਂ ਨੇ ਸਾਰਾ ਕੁਝ ਟਰੈਕਟਰ ਬਾਰੇ। ਵਧੀਆ ਟਰੈਕਟਰ ਹੈ, ਸਾਡੇ ਰੋਪੜ ਜ਼ਿਲ੍ਹੇ ਦਾ ਖਾਸ ਕਰਕੇ ਬਹੁਤ ਲੋਕਾਂ ਦਾ ਹਰਮਨ ਪਿਆਰਾ ਟਰੈਕਟਰ ਹੈ ਜੀ। ਠੀਕ ਹੈ ਜੀ। ਨਵੇਂ ਟਰੈਕਟਰ ਦੀ ਲੁੱਕ ਦੇਖੋ ਕਿਆ ਸ਼ਾਨਦਾਰ ਹੈ। ਮਗਰਾੜ ਬਹੁਤ ਸੋਹਣੇ ਬਾਈ, ਜਿਹੜੀ ਮੈਨੂੰ ਸਭ ਤੋਂ ਸੋਹਣੇ ਲੱਗਦੇ ਇਹਦੇ ਮਗਰਾੜ, ਮਗਰਾੜਾਂ ਦੀ ਲੁੱਕ ਬਹੁਤ ਸੋਹਣੀ ਬਣਾਤੀ ਬਾਈ, ਚੇਂਜ ਕਰਤੀ ਐਨ। ਬਾਕੀ ਬਾਈ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਆ ਵੀ ਹੁਣ ਸੀਜ਼ਨ ਹੈ ਅੱਗੇ, ਸਮਝ ਲਓ ਰੀਪਰ ਤਾਂ ਕਈ ਲੋਕਾਂ ਦੇ ਚੱਲ ਪਏ, ਹੁਣ ਟਰੈਕਟਰਾਂ ਦੇ ਕੰਮ ਹੈ। ਬਾਕੀ ਹੁਣ ਕੁਛ ਊਂ ਵੀ ਜ਼ਿਮੀਂਦਾਰਾਂ ਨੇ ਇਹਨਾਂ ਦਿਨਾਂ ਦੇ ਵਿੱਚ ਬਿਜੀ ਹੋ ਜਾਣਾ ਬਾਈ ਸਾਰਿਆਂ ਨੇ। 15-20 ਦਿਨ ਸਮਝ ਲਓ, 20 ਦਿਨ ਸੀਜ਼ਨ ਚੱਲਣਾ, 20 ਦਿਨ ਦੇ ਵਿੱਚ ਵਿੱਚ ਥੋੜ੍ਹਾ ਜਿਹਾ ਹੁਣ ਸੇਲ ਨੂੰ ਫਰਕ ਪੈਣਾ, ਕਿਉਂਕਿ ਜ਼ਿਮੀਂਦਾਰ ਨੇ ਸਾਰੇ ਨੇ ਕੰਮ ਦੇ ਵਿੱਚ ਬਿਜੀ ਹੋ ਜਾਣਾ ਅਤੇ ਉਹਦੇ ਕਰਕੇ ਟਰੈਕਟਰਾਂ ਦੀ ਸੇਲ ਨੂੰ ਫਰਕ ਪੈਂਦਾ। ਉਹਦੇ ਬਾਅਦ ਫਿਰ ਦੁਬਾਰਾ ਥੋੜ੍ਹਾ ਜਿਹਾ ਉਹਦੇ ਬਾਅਦ ਇੱਕ ਡੇਢ ਮਹੀਨਾ ਕੰਮ ਚੱਲਦਾ ਟਰੈਕਟਰਾਂ ਦਾ। ਬਾਕੀ ਜਿਹੜਾ ਪਿਛਲਾ ਮਹੀਨਾ ਲੰਘਿਆ ਮਾਰਚ, ਉਹਦੇ ਵਿੱਚ ਵੀ ਸਾਡੀ ਸਾਰੀਆਂ ਰੋਪੜ ਏਜੰਸੀਆਂ ਦੇ ਵਿੱਚ ਟਰੈਕਟਰ ਵਧੀਆ ਵਿਕਿਆ। ਇੱਧਰ ਪੱਪੂ ਬਾਈ ਨੇ ਟਰੈਕਟਰ ਅੰਦਰ ਲਾਉਣ ਲੱਗ ਗਏ ਬਾਈ, ਅਤੇ ਇਹਨਾਂ ਕੋਲ ਸਾਰੇ ਹੀ ਮਾਡਲ ਬਾਈ ਸਟਾਕ ਮਤਲਬ ਕਿ ਟਰੈਕਟਰਾਂ ਦਾ ਕਾਫੀ ਖੜ੍ਹਾ। ਇੱਧਰ 969 ਖੜ੍ਹਾ। ਅਤੇ ਆਹ ਟਰੈਕਟਰ ਵੀ ਬਾਈ ਸਾਡੇ ਮਤਲਬ ਕਿ ਹੁਣ ਪਹਿਲਾਂ ਸਾਡੇ ਰੋਪੜ ਜ਼ਿਲ੍ਹੇ ਏਰੀਆ ਦੇ ਵਿੱਚ ਟਰੈਕਟਰ 4x4 ਘੱਟ ਹੁੰਦਾ ਤਾ, ਠੀਕ ਹੈ ਜੀ। ਪਰ ਹੁਣ ਅਸੀਂ ਦੇਖਦੇ ਹਾਂ ਵੀ ਪਿਛਲੇ 3-4 ਮਹੀਨੇ ਤੋਂ ਹਰੇਕ ਮਹੀਨੇ ਇੱਕ ਅੱਧਾ ਟਰੈਕਟਰ, ਇੱਕ ਦੋ ਟਰੈਕਟਰ 969 ਵੀ ਸਾਡੇ ਵਿਕ ਰਿਹਾ। ਅਤੇ ਪਿਛਲੇ ਮਹੀਨੇ ਵੀ ਦਿੱਤਾ ਇੱਕ ਪਿੰਡ ਜੋ ਇੱਕ ਟਰੈਕਟਰ ਪਿੱਛੇ ਜੋਤਨਾ ਦੇ ਪਿੰਡ ਗਿਆ, ਉਹ ਵੀ ਟਰੈਕਟਰ ਉਰੀ ਤੋਂ ਗਿਆ, ਰੋਪੜ ਤੋਂ ਹੀ। ਅਤੇ ਜਿਹੜਾ ਹੁਣ ਬਾਈ 969 CRD engine ਦੇ ਵਿੱਚ ਆਇਆ, ਕਾਫੀ ਲੋਕ ਪਸੰਦ ਕਰ ਰਹੇ ਇਹਨੂੰ। ਤੇਲ ਖਰਚਾ ਵੀ ਕਹਿ ਰਹੇ ਆ ਠੀਕ ਆ। ਬਾਕੀ ਬਾਈ ਜਿਹੜੇ ਚਲਾਉਂਦੇ ਆ ਉਹਨਾਂ ਨੂੰ ਵੀਰਾਂ ਨੂੰ ਵੱਧ ਪਤਾ ਹੋਊਗਾ, ਪਰ ਜਿਹੜੇ ਤਾਂ ਆਪਾਂ ਨੂੰ ਦੱਸਦੇ ਆ ਸੁਣਨੇ ਮੁਤਾਬਕ ਆ ਰਿਹਾ ਵੀ ਠੀਕ ਆ, ਟਰੈਕਟਰ ਵਧੀਆ ਹੈ। ਅਤੇ ਬਾਕੀ 855 ਦਾ ਚਲੋ ਹੈ ਉਹ ਸਾਰਿਆਂ ਦਾ ਟਰੈਕਟਰ ਹਰਮਨ ਪਿਆਰਾ ਬਾਈ, ਸਭ ਦਾ ਪਸੰਦੀਦਾ ਟਰੈਕਟਰ ਹੈ। ਅਤੇ ਬਾਕੀ ਸਾਡੇ ਇੱਧਰ ਨੂਰਪੁਰ ਏਰੀਏ ਵੱਲ ਸਾਰਾ ਜਾਣੀ ਕਿ ਜਿਹਦੇ ਫੋਨ ਆਉਂਦੇ ਬਾਈ 855 ਦੀ, ਕਹਿੰਦੇ ਬਾਈ ਲੋਕ ਅਸੀਂ ਵੱਧ ਫੈਨ ਆ। ਕਈ ਬਾਈ ਜਿਹੜੇ ਨੂਰਪੁਰੇ ਤੋਂ ਫੋਨ ਕਰਦੇ ਉਹ ਕਹਿੰਦੇ ਬਾਈ ਦੱਸੇ ਕਰ ਵੀ ਸਾਡਾ ਏਰੀਆ ਨੂਰਪੁਰ ਵਾਲਾ 855 ਦਾ ਵੱਧ ਸ਼ੌਕੀਨ ਹੈ। ਠੀਕ ਹੈ ਬਾਈ। ਅਤੇ ਬਾਕੀ ਆਪਾਂ ਤੁਹਾਨੂੰ ਪਤਾ ਹੀ ਬਾਈ ਸਾਰੇ ਟਰੈਕਟਰਾਂ ਦੀ ਵੀਡੀਓ ਪਾਉਂਦੇ ਆ, ਸਾਰੇ ਆਪਣੀ ਆਪਣੀ ਜਗ੍ਹਾ ਠੀਕ ਆ। ਅਤੇ ਜਿਹੜਾ ਟਰੈਕਟਰ ਜਿਹੜਾ ਵਰਤਦਾ ਉਹਨੂੰ ਉਹੀ ਟਰੈਕਟਰ ਚੰਗਾ ਲੱਗਦਾ। ਅਤੇ ਬਾਕੀ ਲੋ ਜੀ ਬਾਈ ਨੇ ਲੈ ਚੱਲੇ ਟਰੈਕਟਰ। ਅਤੇ ਇੱਕ ਜੱਟ ਵਾਸਤੇ ਬਾਈ ਜਦੋਂ ਇੱਕ ਨਵਾਂ ਟਰੈਕਟਰ ਘਰਾਂ ਲੈ ਕੇ ਜਾਣਾ ਸਭ ਤੋਂ ਵੱਧ ਖੁਸ਼ੀ ਵਾਲਾ ਦਿਨ ਹੁੰਦਾ, ਕਿਉਂਕਿ ਇਹ ਟਾਈਮ ਆ ਜਿਹੜਾ ਰੋਜ਼ ਨਹੀਂ ਆਉਂਦਾ। ਪਤਾ ਨਹੀਂ ਕੋਈ ਟਰੈਕਟਰ 10 ਸਾਲ ਬਾਅਦ ਲੈਂਦਾ, ਕੋਈ ਪੁਰਾਣਾ ਵੇਚ ਕੇ ਟਰੈਕਟਰ ਨਵਾਂ ਲੈਂਦਾ, ਯਾਨੀ ਕਿ ਬਹੁਤ ਬੜਾ ਖੁਸ਼ੀ ਵਾਲਾ ਦਿਨ ਹੁੰਦਾ ਜੀ ਇਹ। ਠੀਕ ਹੈ ਜੀ। ਹੋ ਜੀ ਬਾਈ, ਕਰਤਾ 855 ਅਲਵਿਦਾ। ਓਕੇ ਬਾਈ, ਠੀਕ ਹੈ ਜੀ। ਤੇ ਇੱਧਰ ਬਾਈ ਇਹਨਾਂ ਕੋਲ ਦੂਜੇ ਸੈਂਟਰ ਗੇਅਰ ਵਾਲੇ, ਤੇ ਜ਼ਿਆਦਾਤਰ ਬਾਈ ਕਈ ਵੀਰ ਜ਼ਿਆਦਾਤਰ ਸਾਡੇ ਏਰੀਏ ਦੇ ਵਿੱਚ ਦੇਖਿਆ ਸੈਂਟਰ ਗੇਅਰ ਨੂੰ ਪਸੰਦ ਕਰਦੇ ਆ, ਕਈ ਸਾਈਡ ਗੇਅਰ। ਹੁਣ ਜਿਨ੍ਹਾਂ ਨੇ ਸੁਪਰ ਸੀਡਰ ਵਗੈਰਾ ਚਲਾਉਣੇ ਉਹ ਤੋਂ ਬਾਈ ਜ਼ਿਆਦਾ ਸਾਈਡ ਗੇਅਰ ਲੈਂਦੇ ਆ। ਤੇ ਕਈ ਬਾਈ ਹੁਣ ਪੁੱਛਦੇ ਆ ਵੀ ਜਿਹੜਾ 744 ਆ ਬਾਈ ਉਹ ਵੀ 3 ਸਪੀਡ ਚ ਆਉਂਦਾ। 744 ਬਾਈ ਜਿਹੜਾ 3 ਸਪੀਡ ਚ ਆਉਂਦਾ ਉਹ XT ਨਹੀਂ ਆਉਂਦਾ ਹੈਗਾ, ਉਹ FE ਆਉਂਦਾ ਇਕੱਲਾ। ਠੀਕ ਹੈ ਜੀ। ਇਹ ਵੀ ਹੁਣ ਥੋੜ੍ਹਾ ਜਿਹਾ ਉਹ ਹੈ, ਹੁਣ ਕਈ ਬਾਈ ਕਹਿੰਦਾ ਬਾਈ ਕੰਪਨੀ ਨੂੰ ਕਹੋ ਵੀ 744 XT ਨੂੰ ਵੀ ਉਹਦੇ 'ਚ ਕਰੋ। ਬਾਈ ਤਾਂ ਹੁਣ ਕੰਪਨੀ ਦੀ ਮਰਜ਼ੀ ਹੈ, ਜੇ ਕੰਪਨੀ ਨੇ ਉਹ ਵੀ ਬਣਾਤਾ ਫਿਰ ਬਾਈ 855 ਤੁਹਾਨੂੰ ਪਤਾ ਰੇਟ ਦਾ ਫਰਕ ਹੈ ਥੋੜ੍ਹਾ ਜਿਹਾ ਜ਼ਰੂਰ ਇਹਦਾ ਔਰ ਉਹਦਾ। ਤੇ XT ਨਹੀਂ ਆਉਂਦਾ, ਕਹਿਣ ਦਾ ਭਾਵ XT ਆਉਂਦਾ ਸਿਰਫ 2 ਸਪੀਡ 'ਚ, ਸੈਂਟਰ ਗੇਅਰ 'ਚ, ਤੇ ਜਿਹੜਾ FE ਹੈ ਉਹ ਆਉਂਦਾ ਏ ਆਪਣਾ 3 ਸਪੀਡਾਂ ਦੇ ਵਿੱਚ। ਠੀਕ ਹੈ ਜੀ। ਤੇ ਬਾਕੀ ਜ਼ਿਆਦਾਤਰ ਇਹਨਾਂ ਕੋਲ ਵੈਸੇ ਸੈਂਟਰ ਗੇਅਰ ਵਾਲੇ ਟਰੈਕਟਰ ਖੜ੍ਹੇ ਹੁੰਦੇ ਨੇ, ਸਾਈਡ ਗੇਅਰ ਵਾਲੇ ਵੀ ਮਾਡਲ ਇਹਨਾਂ ਕੋਲ ਹੁੰਦੇ ਨੇ, ਪਰ ਜ਼ਿਆਦਾ। ਤੇ ਲੋ ਬਾਈ ਅੱਜ ਇਹਨਾਂ ਨੇ ਹੈਪੀ ਬਾਈ ਇਹਨਾਂ ਨੇ ਇੱਧਰ ਟਰੈਕਟਰ ਪੱਟਿਆ ਹੋਇਆ ਜੌਂਡੀਅਰ, ਤੇ ਇੱਧਰ ਜੋਧ ਬਾਈ ਕੋਈ ਕਾਰਾਗਰੀ ਦਿਖਾਉਣ ਲੱਗਿਆ ਹੋਇਆ ਬਾਈ ਕੁਛ ਨਾ ਕੁਛ। ਤੁਹਾਨੂੰ ਪਤਾ ਇਹ ਬੰਦਾ ਸਾਡਾ ਸਕੀਮੀ ਬਹੁਤ ਆ। ਹੋਰ ਅਮਨੇ ਬਾਈ ਕੀ ਹਾਲ ਹੈ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਵੀਰੇ।
ਵਧੀਆ ਜੀ।
ਅੱਜ ਬਾਈ ਨਾ ਹੀ ਬਹੁਤ ਦਿਨ ਬਾਅਦ ਕੰਮ ਲੱਗਿਆ ਮਾੜਾ ਜਿਹਾ, ਅੱਜ ਹੱਥ ਕਾਲੇ ਹੋਏ ਆ।
ਸਹੀ ਗੱਲ ਆ।
ਤੇ ਇੱਧਰ ਸਾਡੇ ਜੋਧ ਬਾਈ, ਜੋਧ ਬਾਈ ਕੀ ਹਾਲ ਹੈ?
ਐਂ ਕਰਨਾ ਵਧੀਆ ਬਾਈ।
ਕਿਆ ਤਜਰਬਾ ਬਾਈ ਕਰਕੇ ਦਿਖਾਉਣ ਲੱਗਿਆ ਹੋਇਆ
ਮੈਂ ਬਾਈ ਨੂੰ ਕਹਾਂ ਕਮੌੜ ਮਰਾ ਲੈ।
ਟਰੈਕਟਰ ਨੂੰ?
ਹਾਂ, ਦੇਖਣਾ ਫਰਕ ਪੈ ਜਾਣਾ।
ਅੱਛਾ,
ਝੇਟਾਂ ਵੱਧ ਪਈ ਨਾਲੇ ਬਾਈ, ਦਿਖਦੀ ਲੱਗਦੀ ਉਹ
ਕਿਆ ਫਰਕ ਹੈ ਬਾਈ?
ਰਬਿੰਗ ਕਰਕੇ ਉਹ ਸਾਫ਼ ਹੋ ਜਾਂਦਾ ਨਾ ਫਿਰ।
ਹਾਂ ਅਮਨੇ ਫਰਕ ਹੈ ਬਾਈ, ਦੇਖ
ਹੈਗੀ ਆ ਮਸ਼ੀਨ ਵਾਲੀ ਬਾਈ, ਮਸ਼ੀਨ ਨਾਲ ਚੱਲਦੀ ਇਹ।
ਝਰੀਟਾਂ
ਮਸ਼ੀਨ ਵਾਲੇ ਕਿਹੜਾ ਸੀਸਾ ਨਹੀਂ ਹੁੰਦਾ ਆਪਣਾ, ਐ ਉਹ ਬਣ ਜਾਂਦੀ।
ਬਾਈ ਨੇ ਆ ਰੱਖਿਆ ਹੋਇਆ ਜੋਧ ਬਾਈ ਨੇ ਸਪੈਸ਼ਲ, ਦੇਖੋ ਕਟਿੰਗ ਪਾਲਿਸ਼ ਹੈ ਜੋਧ ਬਾਈ।
ਹੱਥਾਂ ਨਾਲ ਨਹੀਂ ਆਉਂਦੀ ਇਹ, ਹੱਥਾਂ ਨਾਲ ਨਹੀਂ ਲੋਟ ਆਉਂਦੀ ਇਹ,
ਹੈਂ ਜਦੋਂ ਮਾਰ ਕੇ ਦਿਖਾਇਆ ਯਾਰ ਕਿਆ ਫਰਕ ਹੈ। ਇੱਧਰ ਮਾਰ ਥੋੜ੍ਹੀ ਜਿਹੀ ਹੋਰ, ਜਿਕਣਾ ਜਿਕਣਾ ਆਹ ਝਰੀਟਾਂ ਨੇ ਆਪਾਂ ਮਾਰ, ਫਿਰ ਪਤਾ ਲੱਗੂ ਵੀ ਕਿਆ ਫਰਕ ਹੈ ਇਹਦਾ। ਆਹ ਦੇਖੋ ਬਾਈ ਐਂ ਲਾ ਕੇ ਕੱਪੜੇ ਨਾਲ ਮਾਰ ਦੇਣੀ ਐਨ ਜਿੱਦਾਂ ਮਸ਼ੀਨ ਵਾਲੀ ਹੈ।
ਕੱਪੜੇ ਨਾਲ ਹੈ ਮਸ਼ੀਨ ਵਾਲੀ ਜੱਗੂ ਇਹ। ਹਾਂ
ਹਾਂ, ਇਹਦੇ ਨਾਲ ਬਾਈ ਜਿਹੜੇ ਸਕ੍ਰੈਚ ਵਗੈਰਾ ਪਏ ਹੁੰਦੇ ਨਾ ਉਹ ਸਾਰੇ ਸਾਫ਼ ਕਰ।
ਹਾਂ, ਆ ਮੱਥਾ ਦੇਖੀ ਮੂਹਰੇ ਤੇ ਐਂ ਕਰਨਾ ਉਹਨੇ ਗੋਲ।
ਦੇਖ ਲਾ ਮੈਂ ਰੰਗ ਵੀ ਪੜਤਾ ਟਰੈਕਟਰ ਦਾ ਹਨਾ, ਮਾੜਾ ਮਾੜਾ।
ਜਿਹੜੀ ਉੱਪਰ ਮਿੱਟੀ ਮੁੱਟੀ ਜੰਮੀ ਵੀ ਹੁੰਦੀ ਹੈ ਨਾ, ਸਾਰੀ ਝੇੜ ਦੇਣੀ ਹੈ ਨਾ।
ਹਾਂ ਤਾਂ ਹੀ ਇਹਦਾ ਨਾਂ ਬਾਈ ਕਟਿੰਗ ਪਾਲਿਸ਼ ਆ ਨਾ,
ਆ ਦੇ ਬਾਈ, ਇਹਦਾ ਮੱਥਾ ਲੈ ਦੇ।
ਆ ਤਾਂ ਫਰਕ।
ਕਟਿੰਗ ਪਾਲਿਸ਼ ਆ।
ਹਾਂ ਯਾਰ, ਆ ਤਾਂ ਬਾਈ ਫਰਕ।
ਆਇਆ ਬਾਈ ਫਿਰ ਐਵੇਂ ਥੋੜੀ
ਛੇੜੂਗੇ ਬਾਈ ਨੂੰ ਫਿਰ ਤਾਂ ਤੁਸੀਂ ਹਟਦੇ ਨਹੀਂ ਹੈ।
ਦੁਨੀਆ ਮੰਨਦੀ ਬਾਈ ਬਾਈ ਨੂੰ।
ਹਾਂ, 30 ਘੈਂਟ ਬਣ ਜਾਂਦੀ।
ਤਜਰਬਾ।
ਹਾਂ, ਤਜਰਬਾ ਪੂਰਾ ਬਾਈ, 3 ਸਾਲ ਹੋ ਗਏ ਆਹੀ ਕੰਮ ਕਰਦੇ ਨੂੰ ਇੱਥੇ ਬਾਈ।
ਦੇਖ ਬਾਈ, ਤੇਰਾ ਮੂੰਹ ਵੀ ਦਿਖਦਾ। ਖੋਲ ਕੇ ਦੇਖ, ਤੇਰਾ ਮੂੰਹ ਦਿਖਦਾ।
ਇੱਧਰ ਥੋੜੀ ਪਸੂੜੀ ਅੜ ਗਈ, ਉਹ ਇੱਕ ਨਟ ਨਹੀਂ ਲੱਗ ਰਿਹਾ ਤਾਂ ਪੈਂਡਲ ਦਾ ਹੈ।
ਆਪਾਂ ਦਾ ਨਟ ਨਹੀਂ ਸਾਲਾ ਲੋਟ ਆਉਂਦਾ।
ਉਹ ਉਹਨੇ ਜ਼ਿਆਦਾ ਆਪਣੀ ਪੂਰੀ ਪ੍ਰੋਪਰ ਜਗ੍ਹਾ 'ਚ ਆਉਣਾ, ਫੇਰ ਲੱਗਣਾ ਉਹਨੇ।
ਲੱਗਣਾ ਉਹ ਪਹਿਲਾਂ ਦੋ ਕੁ ਚੂੜੀਆਂ ਧੱਕੇ ਨਾਲ ਆ ਉਹ।
ਉਹ ਕਈ ਵਾਰ ਥੋੜਾ ਜਿਹਾ ਇੱਕ ਨਹੀਂ ਲੱਗਦਾ। ਮੈਂ ਜਿੱਥੇ ਤੱਕ ਮੈਨੂੰ ਲੱਗਦਾ ਇਹ ਪਹਿਲਾਂ ਵੀ ਥੋੜਾ ਜਿਹਾ ਗਲਤ ਚੜਿਆ ਵਾ ਇਹ, ਜਿੱਥੇ ਤੱਕ ਮੈਨੂੰ ਲੱਗਦਾ। ਇਹ ਬਾਈ ਹੈਗਾ 50 50 ਡੀ, 14 ਦੇ ਟਾਇਰਾਂ ਵਿੱਚ ਆਉਂਦਾ ਬਾਈ। ਹੁਣ ਕਹਿੰਦੇ ਵੀ ਉਹ ਹੈ ਬਾਈ 50 50 ਡੀ ਵੀ ਹੁਣ ਆਉਣ ਲੱਗ ਗਿਆ ਦੂਆ ਨਾ, ਚਾਰ ਸਪੀਡਾਂ ਹੈ ਨਾ ਬਾਈ।
ਆਪਣੀ ਦਵਾਈ ਹੁੰਦੀ, ਮੈਂ ਤਾਂ ਆਪਣੀ
ABCD ਚ ਨਹੀਂ ਆਉਂਦਾ?
ਨਹੀਂ, ਡੀ ਚ ਨਹੀਂ ਆਉਂਦਾ। ਇਹਨਾਂ ਪੁਰਾਣੇ ਪੁਰਾਣੇ ਹੁੰਦੇ ਆ ਨਾ।
ਅੱਛਾ, ਕੱਲਾ ABC ਚ ਆਇਆ। ਅੱਛਾ ਬਾਈ, ਕੱਲਾ ABC ਦੇ ਵਿੱਚ ਆਉਣ ਲੱਗ ਗਿਆ ਜਿਹੜਾ 50 50 ਡੀ ਆ ਨਾ, ਇਹ ਕੱਲਾ ABC ਦੇ ਗੇਅਰ ਦੇ ਵਿੱਚ ਆਉਣ ਲੱਗ ਗਿਆ। D ਨਹੀਂ ਆਉਂਦਾ, D ਆਪਣਾ ਦੂਜਾ ਹੀ ਆਉਂਦਾ। ਜਿਵੇਂ ਕਿ ਆਹ ਖੜਾ ਬਾਈ 5310, ਇਹ ਆਉਂਦਾ D ਚ, ਇਹ ਵੀ D ਚ ਆਉਂਦਾ। ਜਿਹੜਾ ਦੂਆ 5210 ਆ ਬਾਈ, ਇਹ ਵੀ D ਦੇ ਵਿੱਚ ਆਉਂਦਾ। ਠੀਕ ਹੈ ਜੀ। ਆਹ ਲਓ, ਇਹਨੂੰ ਇੱਧਰ ਸਾਈਡ ਤੇ 1 2 3, ਇੱਕ ਬੈਕ, ਉੱਧਰ ਇਹਦੇ A B C D ਆ। ਬਾਕੀ ਬਾਈ ਆਪਣੇ ਕੋਲ ਵੀ ਟਰੈਕਟਰ ਦੋ ਸੋਨਾਲੀਕਾ ਆਏ ਆ, ਆਪਾਂ ਤੁਹਾਨੂੰ ਬਲੌਗ ਬਣਾ ਕੇ ਪਾਵਾਂਗੇ ਚੈਨਲ ਦੇ ਵਿੱਚ ਕਿਹੜੇ ਕਿਹੜੇ ਟਰੈਕਟਰ ਆ। ਠੀਕ ਹੈ ਜੀ। ਤੇ ਆਪਣੇ ਕੋਲ ਨਵੇਂ ਵੀ ਦੋ ਟਰੈਕਟਰ ਹੋਰ ਆਏ ਆ, ਆਪਾਂ ਨੇ ਇੱਕ ਦੋ ਟਰੈਕਟਰ ਦੇ ਵੀ ਦੇਣੇ ਆ। ਜਿਵੇਂ ਕਿ ਬਾਈ ਹੁਣ ਤੁਹਾਨੂੰ ਪਤਾ ਕਣਕ ਦੀ ਵਢਾਈ ਸ਼ੁਰੂ ਹੋ ਗਈ, ਜ਼ਿਮੀਂਦਾਰਾਂ ਦਾ ਧਿਆਨ ਹੋ ਗਿਆ ਕਣਕ ਵੱਲ ਹੁਣ ਜ਼ਿਆਦਾ। ਤੇ ਹੁਣ ਥੋੜ੍ਹਾ ਜਿਹਾ 15-20 ਦਿਨ ਥੋੜ੍ਹਾ ਜਿਹਾ ਬ੍ਰੇਕਾਂ ਲੱਗਣਗੀਆਂ ਕੰਮ ਦੇ, ਉਹਦੇ ਬਾਅਦ 'ਚ ਫੇਰ ਕੰਮ ਚੱਲੂਗਾ ਦੁਬਾਰਾ। ਠੀਕ ਹੈ ਜੀ। ਤੇ ਬਾਕੀ ਹੁਣ ਟਰੈਕਟਰ ਦੀਆਂ ਸਰਵਿਸਾਂ ਵਗੈਰਾ ਹੈ ਨਾ ਜੀ, ਤੇ ਹੋਰ ਮਾੜੀ ਮੋਟੀ ਟੁੱਟ ਭੰਨ ਦਾ ਕੰਮ ਆ ਜਾਣਾ, ਕਿਉਂਕਿ ਹੁਣ ਸੀਜ਼ਨ ਹੈ, ਸੀਜ਼ਨ ਟਰੈਕਟਰ ਚੱਲਣੇ ਆ ਰੀਪਰ 'ਤੇ ਕੋਈ ਕਾਸੇ 'ਤੇ। ਤੇ ਮਤਲਬ ਕਿ ਹੁਣ ਮਾੜਾ ਮੋਟਾ ਰਿਪੇਅਰ ਦਾ ਕੰਮ ਨਿਕਲ ਹੀ ਜਾਣਾ ਲਗਭਗ। ਠੀਕ ਹੈ ਜੀ। ਤੇ ਬਾਕੀ ਠੀਕ ਆ ਬਾਈ, ਵੀਡੀਓ ਨੂੰ ਕਰਦੇ ਹਾਂ ਖਤਮ। ਤੇ ਇੱਕ ਆਪਾਂ ਤੁਹਾਨੂੰ ਬਾਈ ਟਰੈਕਟਰ ਵੀ ਦਿਖਾ ਦੇਣਾ ਜਿਹੜਾ ਬਾਈ ਖੜਾ ਮੈਸੀ ਟੈਫੇ 900 ਆ ਖੜਾ ਜੀ। ਇਹਦੀ ਆਪਾਂ ਨੇ ਪਹਿਲਾਂ ਵੀ ਵੀਡੀਓ ਪਾਈ ਸੀ, ਇਹਦਾ ਸੌਦਾ ਬਾਈ ਦੱਸਿਆ ਵੀ ਸੀ ਹੋਇਆ ਵਾ ਸੀ ਟਰੈਕਟਰ ਦਾ, ਵੀਡੀਓ ਪਹਿਲਾਂ ਆਪਾਂ ਬਣਾਤੀ ਸੀ ਵੀ ਸੌਦਾ ਹੋ ਗਿਆ। ਤੇ ਵੀਰ ਉਹ ਦੂਰ ਦੇ ਸੀਗੇ, ਕਿਸੇ ਕਾਰਨ ਕਰਕੇ ਬਾਈ ਉਹਨਾਂ ਨਾਲ ਬੰਦੇ ਟਰੈਕਟਰ ਨਹੀਂ ਲੈਣ ਆ ਸਕੇ। ਵੀਰੇ ਦੂਰ ਦੇ ਸੀ, ਆਪਣੇ ਗੰਗਾ ਨਗਰ ਵੱਲ ਦੇ ਸੀ, ਤਾਂ ਕਰਕੇ ਇਹਦਾ ਟਰੈਕਟਰ ਦਾ ਸੌਦਾ ਵਿੱਚੇ ਰਹਿ ਗਿਆ ਤਾ ਜੀ। ਠੀਕ ਹੈ। ਜੇ ਕੋਈ ਚਾਹਵਾਨ ਹੋਇਆ ਟੈਫੇ ਮੈਸੀ 900 ਲੈਣ ਦਾ ਤਾਂ ਦੇਖ ਲਿਓ ਬਾਈ, ਉਰੇ ਆਪਣੇ ਸੋਨਾਲੀਕਾ ਏਜੰਸੀ ਦੇ ਵਿੱਚ ਖੜਾ ਟਰੈਕਟਰ ਇਹ। ਤੇ ਟਾਇਰ ਪਿਛਲੇ ਤਾਂ ਬਾਈ 30 ਕੁ ਪੈਸੇ ਟਾਇਰ ਹੈਗੇ ਆ, ਮੁਰਲੇ ਟਾਇਰ ਤਾਂ ਮੰਨ ਲਓ ਨਵਿਆਂ ਵਰਗੇ ਆ, ਸੀਟ ਦੇ 750 ਦੇ ਟਾਇਰ ਜਮਾਂ ਹੀ ਨਵੇਂ। ਟਰੈਕਟਰ ਇੰਜਣ ਗੇਅਰ ਦਾ ਬਾਈ ਫੁੱਲ ਕਾਇਮ ਐਨ। ਠੀਕ ਹੈ ਜੀ, ਪੂਰਾ ਓਕੇ ਪਿਆ ਇੰਜਣ ਗੇਅਰ ਦਾ ਐਨ।
ਕੱਦ ਕਾਠ ਬਹੁਤ ਸੋਹਣਾ ਟਰੈਕਟਰ ਦਾ। ਇਹ ਪਾਕਿਸਤਾਨੀ ਮਾਡਲ ਆ, ਪਾਕਿਸਤਾਨ 'ਚ ਬਾਈ ਇਦਾਂ ਦੀ ਮਾਡਲ ਚੱਲਦੇ ਆ। ਤੇ ਪਹਿਲਾਂ ਵੀ ਆਪਾਂ ਨੇ ਇੱਕ ਇਹਦੇ ਨਾਲ ਦਾ ਟਰੈਕਟਰ ਵੇਚਿਆ ਸੀ 75 ET 75। ਇਹ 60 ਪਾਵਰ 'ਚ ਆ ਬਾਈ, ਉਹ ਸੀਗਾ ਟਰੈਕਟਰ 75 ਪਾਵਰ ਦਾ। ਪਾਵਰ ਸਟੀਅਰਿੰਗ ਆ ਬਾਈ, ਆਹ ਦੇਖੋ ਪਾਵਰ ਸਟੀਅਰਿੰਗ ਆ, ਕੰਪਨੀ ਫਿਟਡ ਪਾਵਰ ਸਟੀਅਰਿੰਗ ਆ, ਬਾਅਦ 'ਚ ਨਹੀਂ ਹੋਇਆ, ਕੰਪਨੀ ਵੱਲੋਂ ਤੋਂ ਹੀ ਪਾਵਰ ਸਟੀਅਰਿੰਗ ਆਇਆ ਹੋਇਆ ਟਰੈਕਟਰ ਇਹ। ਤੇ ਇੰਜਨ ਗੇਅਰ ਦਾ ਕਾਇਮ ਆ, ਟਰੈਕਟਰ ਦਾ ਰੇਟ ਵੀ ਜਾਇਜ਼ ਆ, 2,40,000 ਰੁਪਈਆ। ਤੇ ਬਾਕੀ ਰੇਟ ਬਾਈ ਮੌਕੇ ਤੇ ਹੋ ਜਾਊਗਾ ਜਿੰਨਾ ਵੀ ਹੋਊਗਾ। ਨੰਬਰ ਤੇ ਕੰਟੈਕਟ ਕਰ ਲੈਣੇ, ਗੱਲਬਾਤ ਕਰਨੀ ਹੋਈ ਟਰੈਕਟਰ ਬਾਰੇ। ਇੰਜਨ ਗੇਅਰ ਦਾ ਵਧੀਆ, ਗੇਅਰ ਗੂਰ ਓਕੇ ਆ, ਲਿਫਟ ਲੁਫਟ ਓਕੇ ਕੰਮ ਕਰਦੀ ਆ। ਠੀਕ ਹੈ ਜੀ। ਰੋਪੜ ਸੋਨਾਲੀਕਾ ਵਾਲੀ ਏਜੰਸੀ ਦੇ ਵਿੱਚ ਆ ਟਰੈਕਟਰ ਬਾਈ। ਠੀਕ ਹੈ ਜੀ। ਉਹਨਾਂ ਨੇ ਵਿੱਚ ਕੱਟਿਆ ਵਾ ਟਰੈਕਟਰ, ਜੇ ਕਿਸੇ ਨੇ ਲੈਣਾ ਕੋਈ ਚਾਹਵਾਨ ਹੋਇਆ ਬਾਈ। ਤੇ ਕਿਉਂਕਿ ਬਾਈ ਪਾਵਰ ਬੜੀ ਆ, ਫੰਕਸ਼ਨ ਸਾਰੇ ਹੀ ਆ ਟਰੈਕਟਰ ਦੇ ਵਿੱਚ, ਪਾਵਰ ਸਟੀਅਰਿੰਗ ਹੈ, ਬ੍ਰੇਕਾਂ ਬਰੂਕਾਂ ਓਕੇ ਐਨ। ਤੇ ਨੰਬਰ ਥੱਲੇ ਦੇ ਦਾਂਗੇ, ਕੋਈ ਵੀ ਗੱਲਬਾਤ ਕਰਨੀ ਹੋਵੇ ਟਰੈਕਟਰ ਬਾਰੇ, ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਪੁੱਛ ਲਿਓ। ਤੇ ਆਪਾਂ ਵੀ ਬਾਈ ਹੁਣ ਹੋ ਗਿਆ ਟਾਈਮ, ਟਰੈਕਟਰ ਲਾ ਦਈਏ ਅੰਦਰ। ਠੀਕ ਹੈ ਜੀ। ਤੇ ਇਹ ਤੋਂ ਇਲਾਵਾ ਕਿਸੇ ਨੇ ਵੀ ਹੋਰ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਉਹਨਾਂ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ, ਨੰਬਰ ਥੱਲੇ ਦਿੱਤੇ ਉਹਨੇ ਸਕਰੀਨ ਦੇ ਜੀ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।